ਸੋਧੀਆਂ ਦੇ ਦੋ ਉਨਾਹਠ ਦਾ ਜਿਹੜਾ ਫਾਰਮੂਲਾ, ਜਿਹੜਾ ਪੇ ਕਮਿਸ਼ਨ, ਜਿਹੜਾ ਇੰਨੇ ਸਾਲ ਪੇ ਕਮਿਸ਼ਨ ਸਰਕਾਰ ਨੇ ਬਿਠਾਇਆ ਸੀ, ਉਹਦੀ ਸਿਫਾਰਿਸ਼ ਸਾਡੇ ਤੇ ਲਾਗੂ ਨਹੀਂ ਕੀਤੀ। ਸੋ ਸਾਡੀ ਪਹਿਲੀ ਮੰਗ ਇਹ ਹੈ ਵੀ ਪੈਨਸ਼ਨਰਾਂ ਤੇ ਵੀ ਦੂਜੇ ਮੁਲਾਜ਼ਮਾਂ ਵਾਂਗੂ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਲਾਗੂ ਕਰਕੇ ਪੈਨਸ਼ਨਾਂ ਸੋਧੀਆਂ ਜਾਣ। ਦੂਜੀ ਸਾਡੀ ਮੰਗ, ਮੁੱਖ ਮੰਗ ਇਹ ਹੈ ਵੀ ਪੈਨਸ਼ਨ ਨਵੀਆਂ ਸੋਧੀਆਂ ਪੈਨਸ਼ਨਾਂ ਪਹਿਲੀ ਜਨਵਰੀ ਸੋਲਾਂ ਤੋਂ ਲਾਗੂ ਹੋਈਆਂ, ਤੀਹ ਜੂਨ ਇੱਕੀ ਤੱਕ ਦਾ ਬਕਾਇਆ ਸਰਕਾਰ ਦੱਬੀ ਬੈਠੀ ਹੈ। ਸਾਢੇ ਪੰਜ ਸਾਲ ਦਾ ਸਾਡਾ ਪੈਨਸ਼ਨਾਂ ਦਾ ਬਕਾਇਆ ਲੱਖਾਂ ਰੁਪਈਆ, ਹਰ ਇੱਕ ਇੱਕ ਮੁਲਾਜ਼ਮ ਦਾ ਲੱਖਾਂ ਦਾ ਏਰੀਅਰ ਬਣਦਾ, ਤੇ ਸਾਰੇ ਮੁਲਾਜ਼ਮਾਂ ਦਾ ਪੰਜਾਬ ਦਾ ਹਿਸਾਬ ਲਾਈਏ ਪੈਨਸ਼ਨਰਾਂ ਦਾ, ਤੇ ਸਰਕਾਰ ਸਾਡਾ ਕਰੋੜਾਂ ਰੁਪਈਆ ਦੱਬੀ ਬੈਠੀ ਅੱਜ ਦੀ ਤਰੀਕ 'ਚ। ਇਹਦੇ ਇਲਾਵਾ ਤੀਜੀ ਮੰਗ ਇਹ ਆ ਵੀ ਹਰ ਛੇ ਮਹੀਨੇ ਬਾਅਦ ਮਹਿੰਗਾਈ ਭੱਤੇ ਦੀ ਕਿਸ਼ਤ ਸੈਂਟਰ ਸਰਕਾਰ ਦਿੰਦੀ ਹੈ। ਸਾਡਾ ਲਛਮਣ ਸਿੰਘ ਗਿੱਲ ਵੇਲੇ ਦਾ ਅੱਧੀ ਸਦੀ ਪੁਰਾਣਾ ਸਮਝੌਤਾ ਸੀ ਵੀ ਜਦੋਂ ਸੈਂਟਰ ਮਹਿੰਗਾਈ ਭੱਤੇ ਦੀ ਕਿਸ਼ਤ ਦੇਊਗਾ, ਪੰਜਾਬ ਸਰਕਾਰ ਵੀ ਨਾਲ ਨਾਲ ਕਿਸ਼ਤ ਦੇਊਗੀ, ਤੇ ਅੱਧੀ ਸਦੀ ਇਸ ਸਿਸਟਮ ਦੇ ਵਿੱਚ ਕੋਈ ਰੌਲਾ ਨਹੀਂ ਪਿਆ। ਪਰ ਪਿਛਲੇ ਸਮੇਂ ਕਾਂਗਰਸ ਤੇ ਅਕਾਲੀ ਸਰਕਾਰਾਂ ਇੱਕ ਦੋ ਕਿਸ਼ਤਾਂ ਪੈਂਡਿੰਗ ਰੱਖਣ ਲੱਗ ਗਈਆਂ ਸੀ, ਪਰ ਦੇ ਦਿੰਦੀਆਂ ਸੀ। ਆਹ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਆ ਤਿੰਨ ਸਾਲ ਇਹਨੂੰ ਹੋ ਚੱਲੇ ਆਈ ਨੂੰ, ਇਹਨੇ ਸਿਰਫ ਇੱਕ ਕਿਸ਼ਤ ਡੀਏ ਦੀ ਜਾਰੀ ਕੀਤੀ ਹੈ। ਸਾਡੀਆਂ ਤਿੰਨ ਤਿੰਨ ਕਿਸ਼ਤਾਂ ਡਿਊ ਹੈ। ਅੱਜ ਪੰਜਾਬ ਦੇ ਖਜ਼ਾਨੇ ਚੋਂ ਹੀ ਆਈਏਐਸ ਅਫਸਰ, ਆਈਪੀਐਸ ਅਫਸਰ ਸੈਂਟਰ ਪੈਟਰਨ ਤੇ ਡੀਏ ਪੂਰਾ ਲੈ ਰਹੇ ਹੈ। ਹਰਿਆਣੇ ਦੇ ਮੁਲਾਜ਼ਮ, ਹਿਮਾਚਲ ਦੇ, ਯੂਟੀ ਦੇ ਮੁਲਾਜ਼ਮ ਡੀਏ ਪੂਰਾ ਲੈ ਰਹੇ ਹੈ, ਪਰ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਤਿੰਨ ਕਿਸ਼ਤਾਂ ਪਿੱਛੇ ਹੈ, ਤੇ ਸਾਡਾ ਕੋਈ ਕਰੀਬ ਢਾਈ ਸੌ ਮਹੀਨਿਆਂ ਦਾ ਡੀਏ ਦਾ ਬਕਾਇਆ ਸਰਕਾਰ ਵੱਲ ਪਿਆ, ਜਿਹੜਾ ਸਰਕਾਰ ਦੱਬ ਕੇ ਬੈਠੀ ਹੈ। ਇਹਦੇ ਇਲਾਵਾ ਅਸੀਂ ਕਹਿੰਦੇ ਆ ਜੇ ਕੋਈ ਪੈਨਸ਼ਨਰ ਬਿਮਾਰ ਹੋ ਜਾਂਦਾ, ਢਿੱਲਾ ਮਿੱਸਾ ਹੋ ਜਾਂਦਾ, ਤਾਂ ਉਹਦੇ ਮੈਡੀਕਲ ਬਿੱਲ ਰੁਲਦੇ ਰਹਿੰਦੇ ਆ ਦਫ਼ਤਰਾਂ ਵਿੱਚ, ਤੇ ਅਸੀਂ ਮੰਗ ਕਰਦੇ ਆ ਵੀ ਘੱਟ ਤੋਂ ਘੱਟ ਦੋ ਲੱਖ ਦੀ ਪਾਵਰ ਸਿਵਲ ਸਰਜਨ ਕੋਲੇ ਹੋਵੇ ਤੇ ਡੀਡੀਓ ਪੱਧਰ ਤੇ ਕੰਮ ਨਿਬੜੇ। ਦੂਜੀ ਗੱਲ ਅਸੀਂ ਤਾਂ ਚਾਹੁੰਦੇ ਵੀ ਕੈਸ਼ਲੈਸ ਸਕੀਮ ਹੋਵੇ, ਸੋਧ ਕੇ ਲਾਗੂ ਕੀਤੀ ਜਾਵੇ, ਵੀ ਮੁਲਾਜ਼ਮਾਂ ਨੂੰ ਜੇ ਕੋਈ ਸੀਰੀਅਸ ਬਿਮਾਰੀ ਹੋ ਜਾਂਦੀ ਹੈ ਤੇ ਉਹਨੂੰ ਕੋਈ ਬਿਨਾਂ ਪੈਸਾ ਖਰਚ ਕੀਤੇ ਹਸਪਤਾਲ 'ਚ ਉਹਦਾ ਇਲਾਜ ਹੋਵੇ।
ਸੋ ਇਹ ਮੰਗਾਂ ਹੈ। ਨਾਲ ਜਿਹੜਾ ਹੈ ਆਪਣਾ ਲੀਵ ਇਨਕੈਸ਼ਮੈਂਟ ਹੈ, ਇੱਕ ਇੱਕ ਸੋਲਾਂ ਤੋਂ ਸੋਧੇ ਤੇ ਦਿੱਤੀ ਜਾਵੇ। ਹੋਰ ਥੋੜ੍ਹੀਆਂ ਬਹੁਤੀਆਂ ਮੰਗਾਂ ਨਾਲ ਹੈਗੀਆਂ, ਪਰ ਅਫਸੋਸ ਦੀ ਗੱਲ ਹੈ ਵੀ ਭਗਵੰਤ ਮਾਨ ਸਰਕਾਰ ਇਹਨੂੰ ਕਦੇ ਦਿੱਲੀ ਚ ਆਉਣਾ ਹੈ, ਕਦੇ ਗੁਜਰਾਤ ਚ ਆਉਣਾ ਹੈ, ਕਦੇ ਕਰਨਾਟਕ ਚ ਆਉਣਾ, ਉਧਰ ਨੂੰ ਭੱਜ ਲੈਂਦੇ ਆ। ਆ ਦਿੱਲੀ ਦੇ ਵਿੱਚ ਜੋ ਇਹਨਾਂ ਨੂੰ ਪੜੇਥਣ ਦੇਣਾ ਲੋਕਾਂ ਨੇ, ਉਹ ਕੱਲ੍ਹ ਪਤਾ ਲੱਗ ਜਾਣਾ ਹੈ। ਸੋ ਕੋਈ ਜਿੱਤੇ ਕੋਈ ਹਾਰੇ, ਅਸੀਂ ਮੁਲਾਜ਼ਮਾਂ ਦੇ ਪੱਖ ਤੋਂ ਇਹ ਗੱਲ ਕਹਿੰਦੇ ਆ ਵੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਬਹੁਤ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਸਰਕਾਰ ਨੂੰ ਜਿਤਾਇਆ ਸੀ, ਅੱਗੇ ਲੈ ਕੇ ਆਂਦਾ ਸੀ। ਅੱਜ ਕੀ ਹਾਲਾਤ ਬਣੇ ਆ? ਆ ਸਾਡੇ ਜ਼ਿਲ੍ਹੇ 'ਚ ਚੰਦ ਭਾਣ ਗਰੀਬਾਂ ਤੇ ਕਿੰਨਾ ਜ਼ੁਲਮ ਹੋਇਆ ਹੈ। ਸੋ ਇਸ ਤਰੀਕੇ ਨਾਲ ਜਿਹੜੀਆਂ ਸਰਕਾਰਾਂ ਨੂੰ, ਇਸ ਸਰਕਾਰ ਨੂੰ ਇਹਦਾ ਨਤੀਜਾ ਭੁਗਤਣਾ ਪੈਣਾ ਹੈ। ਜਿਹੜੇ ਵਾਅਦੇ ਕਰਕੇ ਇਹਨਾਂ ਨੇ ਵੋਟਾਂ ਲਈਆਂ ਸੀ, ਉਹ ਵਾਅਦੇ ਪੂਰੇ ਨਾ ਕੀਤੇ ਤਾਂ ਲੋਕ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਸਬਕ ਸਿਖਾ ਦੇਣਗੇ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।